ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਸੀ।
ਜੀ।
ਉਹਨਾਂ ਦਿਨਾਂ ਵਿੱਚ ਉਹ ਸ਼ਾਇਦ ਕਰਾਉਣਾ ਚਾਹੁੰਦੇ ਸੀ, ਪਰ ਕੁਝ ਪਟੀਸ਼ਨਾਂ ਆਈਆਂ, ਕੁਝ ਅੜਿੱਕੇ ਪਏ ਤੇ ਉਹ ਇੱਕਦਮ ਨਹੀਂ ਕਰਾ ਸਕੇ। ਉਦੋਂ Punjab ਸਰਕਾਰ ਨੂੰ ਲੱਗਦਾ ਸੀ ਵੀ ਅਸੀਂ ਅਪਰ ਹੈਂਡ ਤੇ ਹਾਂ, ਅਸੀਂ ਆਪਣੇ ਵਿਰੋਧੀਆਂ ਨੂੰ ਢਾਹ ਲਵਾਂਗੇ, ਹਨਾ।
ਹੂੰ ਹੂੰ
ਕੁਝ ਪਟੀਸ਼ਨਾਂ ਪਈਆਂ, ਫਿਰ ਸਰਕਾਰ ਨੇ ਉਹ ਸਾਰਾ ਕੁਝ ਠੰਡੇ ਬਸਤੇ 'ਚ ਪਾਤਾ। ਹੁਣ ਇਹ ਹੋਇਆ ਵੀ ਇੰਨੀ ਲੰਮੇ ਸਮੇਂ ਤੱਕ ਤੁਸੀਂ ਪੰਚਾਇਤਾਂ ਨੂੰ ਡਿਸੋਲਵ ਕਰਕੇ ਨਹੀਂ ਰੱਖ ਸਕਦੇ।
ਜੀ।
ਉਹਨਾਂ ਨੇ ਫੈਸਲਾ ਲੈ ਲਿਆ, ਉਹਨਾਂ ਨੂੰ ਬਾਅਦ ਚੋਂ ਪਤਾ ਲੱਗਿਆ ਵੀ ਅਸੀਂ ਤਾਂ ਕੜਿੱਕੀ 'ਚ ਫਸ ਗਏ ਆ ਗਏ।
ਹੂੰ ਹੂੰ ਹੂੰ
ਹੁਣ ਫਿਰ ਹਾਈ ਕੋਰਟ ਨੇ ਪਿਛਲੇ ਹਫਤੇ ਹੀ ਝਾੜਾਂ ਪਾਈਆਂ ਸੀ ਵੀ ਇੱਕਦਮ 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਚੋਣਾਂ ਕਰਾਈਆਂ ਜਾਣ, ਹਨਾ, ਵੀ ਬਾਏ ਲਾਅ ਤੁਹਾਨੂੰ ਚੋਣਾਂ ਜਿਹੜੀਆਂ ਉਹ ਕਰਾਉਣੀਆਂ ਪੈਣੀਆਂ।
ਹੂੰ ਜੀ।
ਸੋ ਇੱਕਦਮ ਜਿੱਦਾਂ ਕਹਿੰਦੇ ਵੀ ਵਿਹੜੇ ਆਈ ਜੰਨ ਤੇ ਬੰਨੋ ਕੁੜੀ ਦੇ ਕੰਨ ਵਾਲੀ ਗੱਲ ਚੋਂ ਉਹਨਾਂ ਨੇ ਸਾਰਾ ਕਰਿਆ ਹੈਗਾ।
ਹੂੰ ਹੂੰ
ਹੁਣ ਇਹ ਆ ਰਿਹਾ ਹੈਗਾ ਉਹਦੇ ਚੋਂ Punjab 'ਚ 13,000 ਤੇ 237 ਸਰਪੰਚ ਚੁਣੇ ਜਾਣੇ ਆ, 83,437 ਪੰਚ ਚੁਣੇ ਜਾਣੇ ਹੈਗੇ ਆ।
ਹੂੰ
ਪਰ ਉਹਦੇ ਚੋਂ ਸਰਕਾਰ ਇੱਕ ਗੰਦੀ ਖੇਡ ਇਹ ਖੇਡ ਰਹੀ ਹੈਗੀ ਆ।
ਹੂੰ
ਇਹ ਕੰਮ ਵੈਸੇ ਸੁਖਬੀਰ ਸਿੰਘ ਬਾਦਲ ਔਰ ਕਾਂਗਰਸ ਨੇ ਵੀ ਇਸ ਤਰ੍ਹਾਂ ਹੀ ਕਰਿਆ। ਸੋ ਇਹ ਨਵਾਂ ਨਹੀਂ ਕੁਝ ਵੀ ਕਰ ਰਹੇ।
ਹੂੰ ਹੂੰ ਬਦਲਾਵ ਨਹੀਂ ਹੈਗਾ ਕੁਝ ਵੀ।
ਸੋ ਪਰ ਹਾਂ ਵੀ ਕੋਈ ਇਸ ਤਰ੍ਹਾਂ ਨਹੀਂ ਕਰ ਰਹੇ ਵੀ ਇਹ ਕੋਈ ਨਵਾਂ ਕਰ ਰਹੇ।
ਜੀ।
ਉਹ ਵੀ ਨਾ ਦੱਸਿਆ ਜਾਵੇ ਵੀ ਕਿਹੜੀ ਪੰਚਾਇਤ ਰਿਜ਼ਰਵ ਹੈਗੀ ਆ, ਕਿਹੜੀ ਜਨਰਲ ਦੀ ਆ। ਹੁਣ ਕਾਫੀ ਸਾਰੀਆਂ ਜਿਸ ਤਰ੍ਹਾਂ ਉੱਤੇ ਨਾ ਉਹ ਹੈਗੀਆਂ ਹਿੱਸੇ ਨੇ ਵੀ ਇਹ ਪੰਚਾਇਤ ਵਿੱਚ ਜਿਹੜਾ ਜਨਰਲ ਕੈਟਾਗਰੀ ਚੋਂ ਸਰਪੰਚ ਬਣੇਗਾ, ਇਹਦੇ ਚੋਂ ਦੋ ਪੰਚ ਨੇ ਜਿਹੜੇ ਰਿਜ਼ਰਵ ਕੈਟਾਗਰੀ ਚੋਂ ਬਣਨਗੇ ਜਾਂ ਇੱਕ ਪੰਚ ਆ ਔਰਤ ਬਣੇਗੀ।
ਹੂੰ ਹੂੰ ਹੂੰ
ਸੋ ਇਸ ਤਰ੍ਹਾਂ ਦੀ ਬਾਈਫਰਕੇਸ਼ਨ ਆ। ਜਾਂ ਕਈ ਪਿੰਡਾਂ 'ਚ ਪਿਛਲੀ ਵਾਰੀ ਜਨਰਲ ਕੈਟਾਗਰੀ ਦਾ ਸਰਪੰਚ ਸੀ, ਹੁਣ ਉੱਥੇ ਜਾਂ ਤਾਂ ਔਰਤ ਸਰਪੰਚ ਬਣੇਗੀ ਜਾਂ ਜਿਹੜੀ ਹੈਗੀ ਆ ਰਿਜ਼ਰਵ ਕੈਟਾਗਰੀ ਚੋਂ।
ਹੂੰ ਹੂੰ
ਇਹ ਕਾਫੀ ਸਾਰੀਆਂ ਰੋਟੇਸ਼ਨ ਆ ਜਿੱਦਾਂ।
ਮਤਲਬ ਰੋਟੇਸ਼ਨ ਹੁੰਦੀ ਹੈ। ਹੂੰ
ਹੁਣ ਉਹ ਰੋਟੇਸ਼ਨ ਬਾਰੇ ਨਹੀਂ ਦੱਸਿਆ ਜਾ ਰਿਹਾ ਵੀ ਕਿਹੜੇ ਪਿੰਡ 'ਚ ਕੀ ਸਥਿਤੀ ਆ।
ਜੀ। ਹੂੰ
ਆਪਣੀ ਪਾਰਟੀ ਦੇ ਮੈਂਬਰਾਂ ਨੂੰ ਦੱਸ ਦਿੱਤਾ ਗਿਆ ਵੀ ਤੁਸੀਂ ਆਪ ਦਾ ਕੰਮ ਸ਼ੁਰੂ ਕਰ ਲਓ, ਬਾਕੀ ਵਿਰੋਧੀਆਂ ਨੂੰ ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿਹਨੇ ਕਾਗਜ਼ ਭਰਨੇ ਆ, ਕਿਹਨੇ ਨਹੀਂ ਭਰਨੇ।
ਹੂੰ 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 ਹੂੰ
ਸੋ ਇਸ ਕਰਕੇ ਇਹ ਗੜਬੜਾਂ ਆ ਰਹੀਆਂ ਨੇ, ਸਾਰੇ ਪਾਸਿਓਂ ਰੌਲਾ ਪੈ ਰਿਹਾ। ਹਾਂ, ਇਹ ਪੰਚਾਇਤਾਂ ਹਰੇਕ ਸਰਕਾਰ ਲੁੱਟਦੀ ਹੋ ਰਹੀ ਹੈਗੀ ਆ, ਉਸ ਲੁੱਟ ਦਾ ਖਮਿਆਜ਼ਾ ਫਿਰ ਉਹਨਾਂ ਨੂੰ ਵਿਧਾਨ ਸਭਾ ਚੋਣਾਂ 'ਚ ਭੁਗਤਣਾ ਪੈਂਦਾ।
ਹੂੰ।